ਲੋਕਾਂ ਨੇ ਪੰਪ ਦੇ ਦੇ ਕੇ ਇਲੈਕਟ੍ਰੀਸ਼ਨ ਨੂੰ ਚਾੜ੍ਹ ਦਿੱਤਾ ਟਰਾਂਸਫਾਰਮ ਤੇ, ਫਿਰ ਹੋ ਗਿਆ ਹਾਦਸਾ, ਜਿਸ ਤੋਂ ਬਾਅਦ ਧੀ ਤੇ ਪੁੱਤ ਦਾ ਰੋ ਰੋ ਕੇ ਬੁਰਾ ਹਾਲ ਹੈਗਾ। ਜੀ ਹਾਂ, ਅੰਮ੍ਰਿਤਸਰ ਦਾ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਮੁਹੱਲੇ ਦੇ ਵਿੱਚ ਬਿਜਲੀ ਜਿਹੜੀ ਹੈਗੀ ਸੀ ਉਹ ਖਰਾਬ ਹੋਈ ਸੀ। ਇਲੈਕਟ੍ਰੀਸ਼ਨ ਕੋਲ ਜਦੋਂ ਗਏ ਪਰਿਵਾਰਕ ਮੁਹੱਲੇ ਵਾਲੇ, ਇਲੈਕਟ੍ਰੀਸ਼ਨ ਨੂੰ ਕਹਿੰਦੇ ਕਿ ਮੁਹੱਲੇ ਦੀ ਬੱਤੀ ਖਰਾਬ ਹੋ ਗਈ ਹੈ ਕਿ ਤੂੰ ਠੀਕ ਕਰ ਦੇ। ਜਦੋਂ ਇਲੈਕਟ੍ਰੀਸ਼ਨ ਨੇ ਜਾ ਕੇ ਦੇਖਿਆ ਕਿ ਉਹਨੇ ਆਖਿਆ ਕਿ ਟਰਾਂਸਫਾਰਮ ਦਾ ਕੰਮ ਹੈਗਾ ਆ, ਤੁਸੀਂ ਮੇਰਾ ਕੰਮ ਇਹ ਨਹੀਂ ਹੈਗਾ, ਟਰਾਂ- ਤੁਸੀਂ ਬੱਤੀ ਵਾਲਿਆਂ ਨੂੰ ਸੱਦੋ, ਮੈਂ ਤਾਂ ਸਿਰਫ ਘਰਾਂ ਦੇ ਕੰਮ ਕਰਦਾ ਹਾਂ। ਲੇਕਿਨ ਲੋਕਾਂ ਨੇ ਨਹੀਂ ਮੰਨੀ। ਲੋਕਾਂ ਨੇ ਘਰੋਂ ਪੌੜੀ ਲਿਆ ਕੇ ਉਸ ਨੌਜਵਾਨ ਨੂੰ ਆਖਿਆ, ਪੰਪ ਦੇ ਦਿੱਤੇ, ਕੋਈ ਗੱਲ ਨਹੀਂ ਕਰ, ਕੋਈ ਗੱਲ ਨਹੀਂ, ਥੱਲੇ ਖੜਦੇ ਆ। ਪੰਪ ਦੇ ਦਿੱਤੇ। ਜਦੋਂ ਮਹੱਲੇ ਵਾਲੇ ਦੇ ਬਾਰ-ਬਾਰ ਪੰਪ ਦੇਣ ਤੇ ਉਹ ਵਿਚਾਰਾ ਪੌੜੀ ਤੇ ਚੜ੍ਹਿਆ ਤੇ ਉਹਨੂੰ ਵੱਜ ਗਿਆ ਝਟਕਾ, ਜਿਸ ਤੋਂ ਬਾਅਦ ਉਹ ਥੱਲੇ ਡਿੱਗ ਪਿਆ ਤੇ ਫਿਰ ਉਹਨੂੰ ਇਲਾਜ ਕਰਾਉਣਾ ਜਿਹੜਾ ਉਹਦਾ ਪੈਂਦਾ ਪਿਆ ਹੈਗਾ ਆ, ਹਸਪਤਾਲ ਦਾਖਲ ਕਰਵਾਇਆ ਹੈਗਾ। ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈਗਾ ਆ। ਛੋਟੀ ਪ- ਧੀ ਹੈਗੀ ਆ, ਉਹਦਾ ਦੇਖੋ ਦਰਦ ਦੇਖਿਆ ਨਹੀਂ ਜਾ ਰਿਹਾ। ਛੋਟਾ ਬੱਚਾ ਹੈਗਾ ਆ, ਰੋ ਰੋ ਕੇ ਬੇਹਾਲ ਹੋ ਚੁੱਕਾ ਆ। ਲੇਕਿਨ ਕਸੂਰਵਾਰ ਕੌਣ ਹੈ? ਉਹ ਲੋਕ ਨੇ ਕਿ ਜਾਂ ਫਿਰ ਉਸ ਨੌਜਵਾਨ ਦੀ ਮਾੜੀ ਕਿਸਮਤ ਹੈ? ਇਹ ਤੁਸੀਂ ਖੁਦ ਆਪ ਹੀ ਦੱਸਿਓ। ਲੇਕਿਨ ਸਵਾਲ ਇਹ ਪੈਦਾ ਹੁੰਦਾ ਆ ਤੇ ਪੰਪ ਦੇ ਦੇ ਕੇ ਉਸ ਨੌਜਵਾਨ ਨੂੰ ਆਪਾਂ ਕਿਹੜੇ ਰਸਤੇ ਦੇ ਵਿੱਚ ਪਾ ਦਿੱਤਾ ਆ? ਇਹ ਪੰਪ ਦੇਣੇ ਹਮੇਸ਼ਾ ਹੀ ਮਾੜੇ ਹੁੰਦੇ ਨੇ।
ਤੋਂ ਬਗੈਰ ਰਹਿ ਸਕਦੇ, ਸਾਨੂੰ ਪਾਪਾ ਚਾਹੀਦਾ।
ਸਾਡੇ ਪਾਪਾ ਚਲੇ ਗਏ, ਮੈਨੂੰ ਪਾਪਾ ਚਾਹੀਦੇ। ਮੈਂ ਪਾਪਾ ਆਪਣੇ ਤੋਂ ਬਗੈਰ ਨਹੀਂ ਰਹਿ ਸਕਦੀ। ਮੈਂ ਸੱਚੀ ਯਾਰ, ਮੈਨੂੰ ਪਾਪਾ ਪਤਾ ਨਹੀਂ ਕਿਉਂ ਉਹਨਾਂ ਨੇ ਚੜਾ ਦਿੱਤਾ, ਪਤਾ ਨਹੀਂ ਕਿਉਂ ਕਿ ਉਹਨਾਂ ਨੇ ਮਨਾ ਕੀਤਾ ਹੀ ਮਨਾ ਕੀਤਾ ਸੀ, ਪਤਾ ਨਹੀਂ ਕਿਉਂ, ਪਤਾ ਨਹੀਂ ਕਿਉਂ। ਹੱਸਦੇ ਖੇਡਦੇ ਘਰੋਂ ਗਏ, ਉਹਨੂੰ ਨਹੀਂ ਪਤਾ ਨਹੀਂ ਆਉਣਾ ਨਹੀਂ ਕਰੇ, ਪਤਾ ਨਹੀਂ ਜਾਣ ਹੀ ਨਹੀਂ ਦੇਣਾ ਕਦੀ, ਜਾਣ ਹੀ ਨਹੀਂ ਦੇਣਾ। ਪਤਾ ਨਹੀਂ ਕਿਉਂ ਨਹੀਂ ਚੱਲ ਦਿੱਤਾ। ਬਿਜਲੀ ਵਾਲੇ ਦਾ ਕੰਮ ਹੀ ਉੱਥੇ ਤੋਂ ਪਤਾ ਨਹੀਂ ਕਿਉਂ ਨਹੀਂ ਕੰਮ ਕਰਾਇਆ। ਪਤਾ ਨਹੀਂ ਮੇਰੇ ਪਾਪਾ ਕੋ ਕੀ ਸੀ ਦੁਸ਼ਮਣੀ, ਪਤਾ ਨਹੀਂ।
ਕੀ ਗੱਲ ਹੋਈ ਸਾਰਾ ਦੱਸੋ ਅੱਜ।
ਮੇਰਾ ਨਾਮ ਅੰਸ਼ਦੀਪ ਹੈ ਤੇ ਮੈਂ ਤੇ ਮੇਰੇ ਪਾਪਾ ਇਕੱਠੇ ਕੰਮ ਕਰਨ ਜਾਂਦੇ ਹਾਂ।
ਹਾਂਜੀ।
ਮੈਂ ਤੇ ਪਾਪਾ ਨਾ ਕਿਸੇ ਦੀ ਮੋਟਰ ਵੇਖਣ ਗਏ ਸੀ ਤੇ ਨਾ ਉੱਧਰੋਂ ਘਰ 'ਚ ਆਟਾ ਨਹੀਂ ਸੀ ਹੈਗਾ।
ਹਾਂਜੀ।
ਮੰਮਾ ਨੇ ਕਿਹਾ ਸੀ ਆਟਾ ਲੈ ਆਇਓ। ਆਪਾਂ ਨਾ ਫਿਰ ਇੱਧਰ ਅਠਾਸੀ ਫੁੱਟ 'ਤੇ ਆਟਾ ਲੈਣ ਚਲੇ ਗਏ ਸੀ ਅਤੇ ਜੋ ਅਠਾਸੀ ਫੁੱਟ ਤੋਂ ਆਟਾ ਲਿਆਂਦੇ ਨਾ, ਅਤੇ ਰਾਹ 'ਚ ਉਹਨਾਂ ਨੂੰ ਫੋਨ ਆਇਆ ਕਿ ਇਨਵੇਟਰ 'ਚ ਪਾਣੀ ਪਾ ਦਿਓ। ਆਪਾਂ ਇਨਵੇਟਰ 'ਚ ਪਾਣੀ ਪਾ ਕੇ ਘਰ ਨੂੰ ਆਉਣ ਲੱਗੇ ਸੀ ਅਤੇ ਉਹਨਾਂ ਦਾ ਫੋਨ ਆਇਆ, ਉਹ ਕਹਿੰਦੇ ਆਪਾਂ ਘਰ ਦੀ ਬੱਤੀ ਠੀਕ ਕਰਾਉਣੀ ਆ। ਅਤੇ ਜਦੋਂ ਆਪਾਂ ਗਏ, ਆਪਾਂ ਉਹ ਗਲੀ, ਪਾਪਾ ਕਹਿੰਦੇ ਮੈਂ ਆਟਾ ਛੱਡ ਕੇ ਆਉਂਦਾ ਆਪਣੇ ਘਰ ਅਤੇ ਨਾਲ ਮੇਰਾ ਬੇਟਾ ਆ, ਅਤੇ ਪਾਪਾ ਕਹਿੰਦੇ ਮੈਂ ਆਉਂਦਾ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਹੁਣੇ ਹੀ ਆ ਜਾਓ। ਅਤੇ ਉਹ ਪਾਪਾ ਕਹਿੰਦੇ ਨਹੀਂ, ਮੈਂ ਆ ਜਾਂਦਾ ਘਰੇ ਛੱਡ ਕੇ। ਤਾਂ ਆਪਾਂ ਜਦੋਂ ਫਿਰ ਗਏ ਤਾਂ ਉਹ ਉਹ ਨਾ ਟਰਾਂਸਫਾਰਮ ਦੇ ਲਾਗੇ ਸਾਰੇ ਮੁਹੱਲੇ ਵਾਲੇ ਖਲੋਤੇ ਸੀ। ਪਾਪਾ ਨੇ ਜਾਂਦੇ ਹੀ ਕਹਿ ਤਾ, ਜੇ ਤਾਂ ਕੋਈ ਟਰਾਂਸਫਾਰਮ ਦਾ ਕੰਮ ਹੈ ਨਾ, ਫਿਰ ਮੈਨੂੰ ਨਾ ਕਿਹੋ, ਇਹ ਕੰਮ ਨਾ ਮੇਰਾ ਨਹੀਂ ਜੇ। ਅਤੇ ਉਹ ਉਹਨਾਂ ਨੇ ਨਾ ਪੌੜੀ ਲਾ ਕੇ ਰੱਖੀ। ਉਹ ਕਹਿੰਦੇ ਕਿ ਇੱਥੇ ਚੜ੍ਹ ਜਾਓ ਅਤੇ ਉੱਥੇ ਫੇਸ ਲਾ ਦਿਓ। ਪਾਪਾ, ਮੈਂ ਕਿਹਾ ਪਾਪਾ ਜੀ ਨਾ ਚੜ੍ਹਿਓ, ਪਾਪਾ ਕਹਿੰਦੇ ਨਹੀਂ ਚੜ੍ਹਨਾ। ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਚੜ੍ਹ ਜਾਓ, ਮੈਂ ਵੀ ਆਪੇ ਲਾ ਲੈਂਦਾ ਨਾ, ਮੇਰੀ ਲੱਤ 'ਤੇ ਸੱਟ ਲੱਗੀ, ਮੈਂ ਤਾਂ ਨਹੀਂ ਲਾਉਂਦਾ। ਪਾਪਾ ਨੇ ਬੜਾ ਮਨਾ ਕੀਤਾ ਅਤੇ ਮੈਂ ਵੀ ਬੜਾ ਮਨਾ ਕੀਤਾ। ਉਹ ਕਹਿੰਦੇ ਕੋਈ ਗੱਲ ਨਹੀਂ, ਚੜ੍ਹ ਜਾਓ, ਚੜ੍ਹ ਜਾਓ। ਮੇਰੇ ਪਾਪਾ ਨੂੰ ਫਿਰ ਉੱਪਰ ਚੜ੍ਹਾ ਤਾ, ਮੇਰੇ ਪਾਪਾ ਦਾ ਹੱਥ ਨਹੀਂ ਪਹੁੰਚਿਆ, ਪਾਪਾ ਫਿਰ ਨੀਚੇ ਆ ਗਏ ਪੌੜੀ ਤੋਂ। ਅਤੇ ਉਹ ਕਹਿੰਦੇ ਕੋਈ ਗੱਲ ਨਹੀਂ, ਚੜ੍ਹ ਜਾਓ, ਚੜ੍ਹ ਜਾਓ, ਟਰਾਂਸਫਾਰਮ ਦੇ ਨਾ ਡੱਬੇ ਦੇ ਉੱਤੇ ਪੈਰ ਰੱਖ ਦਿਓ। ਮੇਰੇ ਪਾਪਾ ਨੇ ਉਹਦੇ ਉੱਤੇ ਪੈਰ ਰੱਖਿਆ, ਮੇਰੇ ਪਾਪਾ ਨੇ ਪਲਾਸਟਰ ਕਰੇ ਤੇ ਮੈਂ ਮੇਰੇ ਪਾਪਾ ਮੂੰਹ ਦੇ ਭਾਰ ਨੀਚੇ ਡਿੱਗ ਗਏ। ਮੇਰੇ ਪਾਪਾ ਦੇ ਸੱਟ ਲੱਗ ਗਈ। ਉਹਨਾਂ ਨੇ ਉੱਤੋਂ ਠੰਡਾ ਪਾਣੀ ਪਾ ਦਿੱਤਾ ਮੇਰੇ ਪਾਪਾ ਦੇ ਸਿਰ 'ਚ ਅਤੇ ਕਹਿੰਦੇ ਮੈਡੀਕਲ ਸਟੋਰ 'ਤੇ ਖੜਨਾ, ਹੋਸਪਿਟਲ ਨਹੀਂ ਖੜਨਾ। ਉਹ ਮੈਂ ਗੱਡੀ 'ਚ ਨਾਲ ਸੀ, ਤਾਂ ਕਰਕੇ ਉਹ ਹੋਸਪਿਟਲ ਲੈ ਕੇ ਗਏ। ਉਹ ਉਹ ਨਾ ਅਠਾਸੀ ਫੁੱਟ 'ਤੇ ਮੈਡੀਕਲ ਸਟੋਰ 'ਚ ਲੈ ਕੇ ਚੱਲੇ ਸੀ ਮੇਰੇ ਪਾਪਾ ਨੂੰ।
ਜ਼ਬਰਦਸਤੀ ਤੁਹਾਡੇ ਪਾਪਾ ਨੂੰ ਉਹਨਾਂ ਨੇ ਚੜਾਇਆ ਜੀ ਤਾਂ?
ਹਾਂਜੀ, ਕਹਿੰਦੇ ਚੜ੍ਹ ਜਾਓ, ਚੜ੍ਹ ਜਾਓ। ਮੈਂ ਬੜਾ ਮਨਾ ਕੀਤਾ, ਪਾਪਾ ਨੇ ਵੀ ਬੜਾ ਮਨਾ ਕੀਤਾ। ਉਹ ਕਹਿੰਦੇ ਕੋਈ ਗੱਲ ਨਹੀਂ, ਆਪਾਂ ਹੈਗੇ ਨਾ, ਆਪਾਂ ਖਲੋਤੇ ਹਾਂ। ਕਿਸੇ ਨੇ ਨਹੀਂ ਸੀ ਪੌੜੀ ਫੜੀ, ਮੈਂ ਇਕੱਲੇ ਨੇ ਪੌੜੀ ਫੜੀ ਸੀ, ਸਾਰੇ ਜਾਣੇ ਪਿੱਛੇ ਪਿੱਛੇ ਖਲੋਤੇ ਸੀ। ਪਾਪਾ, ਮੈਂ ਪਾਪਾ ਨੂੰ ਫੜ ਲੈਣਾ ਸੀ, ਲੇਕਿਨ ਪਾਪਾ ਉੱਧਰਲੀ ਸਾਈਡ 'ਤੇ ਡਿੱਗ ਗਏ, ਪਾਪਾ ਦੇ ਸਿਰ 'ਚ ਸੱਟ ਲੱਗ ਗਈ ਅਤੇ ਮੇਰੇ ਪਾਪਾ ਦੀ ਡੈਥ ਹੋ ਗਈ।
ਕਿੱਥੇ ਰਹਿੰਦੇ ਹੋ?
ਉਹ ਲਕਸ਼ਮੀ ਵਿਹਾਰ ਰਹਿੰਦੇ ਜੇ।
ਕਿੱਥੇ ਰਹਿੰਦੇ? ਕੀ ਨਾਂ ਪਤਾ ਉਹਨਾਂ ਦਾ ਕੋਈ?
ਹਾਂਜੀ।
ਕੀ ਨਾਂ ਬੇਟਾ?
ਉਹਨਾਂ।